ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਪੱਥਰ ਸਾਹਿਬ ਦੇ, ਜੋ ਕਿ ਲੇਹ ਲੱਦਾਖ ਦੇ ਵਿੱਚ ਸਥਿਤ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੀ ਦੂਜੀ ਯਾਤਰਾ ਦੌਰਾਨ ਜੰਮੂ ਕਸ਼ਮੀਰ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਭੂਟਾਨ, ਨੇਪਾਲ ਅਤੇ ਚੀਨ ਨੂੰ ਹੁੰਦੇ ਹੋਏ ਉਹ ਲੇਹ ਲੱਦਾਖ ਪਹੁੰਚੇ। ਤੇ ਇਹ ਗੁਰੂ ਘਰ ਪੱਥਰ ਸਾਹਿਬ ਸ਼੍ਰੀਨਗਰ ਲੇਹ ਰੋਡ ਤੇ ਨਾ, ਲੇਹ ਤੋਂ 25 ਕਿਲੋਮੀਟਰ ਪਹਿਲਾਂ ਸਥਿਤ ਹੈ ਤੇ ਇਹਦੀ ਸਾਰੀ ਦੇਖ ਰੇਖ ਹੈ ਜੋ ਆਰਮੀ ਵਾਲੇ ਵੀਰ ਹੀ ਕਰਦੇ ਆ। ਆਰਮੀ ਦਾ ਬਹੁਤ ਸਹਿਯੋਗ ਆ ਗੁਰੂ ਘਰ ਦੀ ਸੇਵਾ ਚਲਾਉਣ ਦੇ ਲਈ। ਸੋ ਦਰਸ਼ਨ ਕਰ ਰਹੇ ਹੋ ਤੁਸੀਂ ਗੁਰੂ ਘਰ ਪੱਥਰ ਸਾਹਿਬ ਦੇ। ਸ੍ਰੀ ਗੁਰੂ ਨਾਨਕ ਦੇਵ ਜੀ 1517 ਈਸਵੀ ਨੂੰ ਇੱਥੇ ਪਹੁੰਚੇ ਤੇ ਇੱਥੇ ਪਹਾੜਾਂ ਦੇ ਵਿੱਚ ਇੱਕ ਰਾਖਸ਼ ਰਹਿੰਦਾ ਸੀ, ਜਿਸ ਤੋਂ ਕਿ ਇੱਥੋਂ ਦੇ ਜੋ ਲੋਕ ਤੇ ਉਹ ਬਹੁਤ ਹੀ ਜ਼ਿਆਦਾ ਦੁਖੀ ਸਨ। ਸੋ ਨਾਲ ਦੀ ਨਾਲ ਦਰਸ਼ਨ ਵੀ ਕਰੋ। ਆਹ ਲੰਗਰ ਘਰ ਆ, ਦੇਖੋ ਕਿੰਨੀ ਸਾਫ਼ ਸਫਾਈ ਆ। 10 ਗੁਰੂ ਸਾਹਿਬਾਨ ਦੇ ਜੋ ਇੱਥੇ ਚਿੱਤਰ ਆ, ਉਹ ਵੀ ਲਗਾਏ ਗਏ ਆ। ਸੋ ਨਾਲ ਦੀ ਨਾਲ ਦਰਸ਼ਨ ਕਰੋ ਤੇ ਨਾਲ ਦੀ ਨਾਲ ਜਾਣੋ ਇਤਿਹਾਸ ਬਾਰੇ। ਸੋ ਦਰਬਾਰ ਸਾਹਿਬ ਵੀ ਬਹੁਤ ਹੀ ਸਾਫ਼ ਸੁਥਰਾ, ਬਹੁਤ ਹੀ ਵਧੀਆ ਚਿੱਤ ਲੱਗਦਾ, ਅੰਦਰ ਆ ਕੇ ਜੀਅ ਕਰਦਾ ਇੱਥੇ ਹੀ ਰਹਿ ਜਾਈਏ, ਇੰਨਾ ਵਧੀਆ ਰੂਹਾਨੀ ਦਰਬਾਰ ਸਾਹਿਬ ਆ। ਸੋ ਗੁਰੂ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਮੰਨਦੇ ਹੋਏ ਇੱਥੇ ਨਦੀ ਕਿਨਾਰੇ ਆ ਕੇ ਡੇਰਾ ਲਾ ਲਿਆ। ਤੇ ਇੱਥੋਂ ਜੋ ਦਰਸ਼ਨ ਕਰ ਰਹੇ ਹੋ ਤੁਸੀਂ, ਇਹ ਉਹੀ ਪੱਥਰ ਹੈ। ਉਹ ਸਾਹਮਣੇ ਰਾਖਸ਼ ਰਹਿੰਦਾ ਸੀ ਪਹਾੜ ਦੇ ਉੱਤੇ, ਤੇ ਉੱਥੋਂ ਉਸਨੇ ਗੁਰੂ ਜੀ ਨੂੰ ਮਾਰਨ ਦੇ ਲਈ ਇਹ ਚਟਾਨ ਰੂਪੀ ਜੋ ਪੱਥਰ ਤਾ ਉੱਤੋਂ ਥੱਲੇ ਸਿੱਟ ਦਿੱਤਾ, ਤੇ ਜੋ ਗੁਰੂ ਜੀ ਦੇ ਨਾਲ ਆ ਕੇ ਪਿੱਠ ਨੂੰ ਲੱਗਦੇ ਸਾਰ ਹੀ ਮੋਮ ਦਾ ਬਣ ਗਿਆ। ਤੁਸੀਂ ਆਹ ਦੇਖ ਸਕਦੇ ਆ ਗੁਰੂ ਜੀ ਦੀ ਪਿੱਠ ਦੇ ਜੋ ਨਿਸ਼ਾਨ ਆ, ਸਾਰੀ ਬਾਡੀ ਉਹਨਾਂ ਦੀ ਉਸ ਪੱਥਰ ਦੇ ਵਿੱਚ ਸਮਾ ਗਈ, ਕਿਉਂਕਿ ਉਹ ਮੋਮ ਦਾ ਬਣ ਗਿਆ। ਉਸ ਤੋਂ ਬਾਅਦ ਉਹ ਰਾਖਸ਼ ਥੱਲੇ ਆਇਆ ਤੇ ਆ ਕੇ ਉਸਨੇ ਇਸ ਦੇ ਉੱਤੇ ਲੱਤ ਮਾਰੀ, ਆਹ ਦੇਖੋ, ਤੇ ਉਸ ਦਾ ਪੈਰ ਵੀ ਇਸ ਪੱਥਰ ਦੇ ਵਿੱਚ ਹੀ ਧਸ ਗਿਆ ਤੇ ਉਸ ਤੋਂ ਬਾਅਦ ਉਹ ਗੁਰੂ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ। ਅੱਜ ਵੀ ਸੰਗਤਾਂ ਆ ਕੇ ਇੱਥੇ ਆਪਣੀਆਂ ਮਨੋਕਾਮਨਾਵਾਂ ਜੋ ਦਰਸ਼ਨ ਕਰਕੇ ਪੂਰੀਆਂ ਕਰਦੀਆਂ ਤੇ ਉਸ ਤੋਂ ਬਾਅਦ ਉਸ ਰਾਖਸ਼ ਨੇ ਕਦੇ ਵੀ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਿਆ, ਤੰਗ ਨਹੀਂ ਕਰਿਆ। ਸੋ ਗੁਰੂ ਜੀ ਦੀ ਮਿਹਰ ਆ, ਜਿੱਥੇ ਜਿੱਥੇ ਵੀ ਗੁਰੂ ਜੀ ਗਏ ਆ, ਉਸ ਧਰਤੀ ਨੂੰ ਭਾਗ ਲਾਏ ਆ। ਦਰਸ਼ਨ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਕੇ ਹੋਰਾਂ ਤੱਕ ਵੀ ਪਹੁੰਚਾਇਓ। ਇਸ ਤੋਂ ਇਲਾਵਾ ਇੱਥੇ ਇੱਕ ਗੁਰੂ ਘਰ ਉਹ ਲੇਹ ਦੇ ਵਿੱਚ ਸਥਿਤ ਆ, 25 ਕਿਲੋਮੀਟਰ ਅੱਗੇ ਗੁਰਦੁਆਰਾ ਦਾਤਣ ਸਾਹਿਬ। ਉੱਥੇ ਵੀ ਸੰਗਤਾਂ ਨੇ ਬੇਨਤੀ ਕਰੀ ਤੀ ਕਿ ਗੁਰੂ ਜੀ, ਸਾਡੇ ਇੱਥੇ ਹਰਿਆਈ ਨਹੀਂ ਹੈ। ਗੁਰੂ ਜੀ ਜਿਸ ਦਰਖਤ ਦੀ ਦਾਤਣ ਕਰ ਰਹੇ ਸੀ, ਉਹਨਾਂ ਨੇ ਉਸੇ ਦਾਤਣ ਨੂੰ ਉੱਥੇ ਗੱਡ ਦਿੱਤਾ ਤੇ ਅੱਜ ਵੀ ਬਾਕੀ ਦਰਖਤ ਤਾਂ ਉੱਥੇ ਸਾਰੇ ਹੀ ਮਤਲਬ ਸੁੱਕਿਆਂ ਵਰਗੇ ਰਹਿੰਦੇ ਆ ਤੇ ਇਹ ਦਰਖਤ ਆ ਜੋ ਜੋ ਦਾਤਣ ਗੁਰੂ ਜੀ ਨੇ ਆਪਣੀ ਗੱਡੀ ਤੀ, ਇਹ ਅੱਜ ਵੀ ਉੱਥੇ ਕੁਛ ਕੁ ਸਮਾਂ ਸੁੱਕਾ ਰਹਿੰਦਾ, ਉਸ ਤੋਂ ਬਾਅਦ ਇੱਕੋ ਇੱਕ ਦਰਖਤ ਆ ਸਾਰੇ ਲੇਹ ਸ਼ਹਿਰ ਦੇ ਵਿੱਚ ਜਿਹੜਾ ਕਿ ਹਰਿਆ ਭਰਿਆ ਰਹਿੰਦਾ। ਸੋ ਜਦੋਂ ਵੀ ਕਦੇ ਜਾਓ ਤਾਂ ਦਰਸ਼ਨ ਜ਼ਰੂਰ ਕਰਕੇ ਆਇਓ ਗੁਰਦੁਆਰਾ ਪੱਥਰ ਸਾਹਿਬ ਅਤੇ ਗੁਰਦੁਆਰਾ ਦਾਤਣ ਸਾਹਿਬ ਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ ਅਜਿਹੀਆਂ ਵੀਡੀਓ ਹੋਰ ਦੇਖਣ ਦੇ ਲਈ।